ਅਠਾਰਾਂ ਨਵੰਬਰ ਦੋ ਹਜ਼ਾਰ ਦਸ ਨੂੰ ਇੱਕ ਨੋਟੀਫਿਕੇਸ਼ਨ punjab govt ਨੇ ਜਾਰੀ ਕੀਤਾ, ਜਿਹਦੇ ਮੁਤਾਬਕ ਜਿੰਨੇ ਵੀ ਗਰੀਬ ਲੋਕ ਨੇ, ਗਰੀਬ ਗੁਰਬੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਅਨੁਸੂਚਿਤ ਜਾਤੀਆਂ, ਜਨਜਾਤੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਹਰ ਅੰਗਰੇਜ਼ੀ ਸਕੂਲ ਦੇ ਵਿੱਚ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਦੀ ਬਹਾਲੀ ਲਈ ਪਾਬੰਦ ਕੀਤਾ। ਪਰ ਸਿਤਮ ਦੀ ਗੱਲ ਇਹ ਹੈ ਵੀ ਪਿਛਲੇ ਚੌਦਾਂ ਸਾਲਾਂ ਤੋਂ, ਦੋ ਹਜ਼ਾਰ ਨੌਂ ਤੋਂ ਲੈ ਕੇ ਚਾਲੂ ਵਰੇ ਤੱਕ ਪੰਜਾਬ ਦੇ ਵਿੱਚ ਇੱਕ ਵੀ ਬੱਚਾ ਕਿਸੇ ਵੀ ਸਕੂਲ ਨੇ ਫ੍ਰੀ ਆਫ ਕਾਸਟ ਐਜੂਕੇਸ਼ਨ ਦੇ ਕਨਸੈਪਟ ਤੇ ਦਾਖਲ ਹੀ ਨਹੀਂ ਕੀਤਾ। ਸਿਤਮ ਦੀ ਗੱਲ ਹੈ, ਕਿਸੇ ਵੀ ਪ੍ਰਾਈਵੇਟ ਸਕੂਲ ਨੇ, ਚਾਹੇ ਉਹ ਐਸੋਸੀਏਟਡ ਨੇ, ਚਾਹੇ ਉਹ ਐਫੀਲੇਟਡ ਨੇ, ਚਾਹੇ ਉਹ ਅਨਏਡਡ ਸਕੂਲ ਨੇ, ਇਹਨਾਂ ਨੇ ਇੱਕ ਵੀ ਬੱਚਾ ਸਕੂਲ 'ਚ ਨਾ ਦਾਖਲ ਕਰਕੇ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਦੀ ਉਲੰਘਣਾ ਕੀਤੀ। ਪੰਜਾਬ ਸਰਕਾਰ ਦੇ ਕਮਿਸ਼ਨ ਨੇ ਨੋਟਿਸ ਕੀਤੇ, ਪੰਜਾਬ ਸਰਕਾਰ ਦਾ ਡੀਜੀ, ਡੀਪੀ, ਸੈਕਟਰੀ ਐਜੂਕੇਸ਼ਨ ਤੇ ਵੱਖ-ਵੱਖ ਵਿਭਾਗ ਤੇ ਸੈਕਸ਼ਨ ਜਿਹੜੇ ਐਫੀਲੀਏਸ਼ਨ ਦਿੰਦੇ ਆ, ਅਜੇ ਤੱਕ ਮੌਨ ਧਾਰੀ ਬੈਠੇ ਆ। ਘੱਟੋ ਘੱਟ ਇੱਕ ਦਰਜਨ ਤੋਂ ਵੱਧ ਉਹ ਸਕੂਲ ਨੇ ਬਲਾਕ ਰਈਆ ਦੇ ਜਿਨ੍ਹਾਂ ਦੇ ਕੋਲ ਮਾਨਤਾ ਨਹੀਂ ਹੈ। ਨਾ ਤਾਂ ਉਹਨਾਂ ਕੋਲ ਮਾਨਤਾ ਜੇ, ਨਾ ਹੀ ਉਹਨਾਂ ਕੋਲ ਚੁਣਿੰਦਾ ਵਿਸ਼ਿਆਂ ਦੀ ਅਪਰੂਵਲ ਆ। ਕਮਰਸ ਤੇ ਮੈਡੀਕਲ ਸਾਇੰਸ ਦੇ ਬੱਚੇ ਦਾਖਲ ਕਰਕੇ ਜਿੱਥੇ ਸਰਕਾਰ ਨੂੰ ਚੂਨਾ ਲਾ ਰਹੇ ਆ, ਉੱਥੇ ਬੱਚਿਆਂ ਦੇ ਨਾਲ ਧੋਖਾਧੜੀ ਕਰਕੇ ਸੰਗੀਨ ਅਪਰਾਧ ਕਰ ਰਹੇ ਨੇ।
ਮੈਨੂੰ ਇਹ ਦੱਸੋ ਵੀ ਅ, ਕਿਉਂ ਨਹੀਂ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਨੇ, ਇਹ ਕਿਉਂ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਕਿਉਂ ਇਹ ਸਰਕਾਰ ਕੋਲ ਨਹੀਂ ਡਰਦੇ?
ਸਾਰੇ ਸ਼ਾਸਨ ਤੇ ਪ੍ਰਸ਼ਾਸਨ ਨੂੰ ਪਤਾ ਵੀ ਇਹ ਸਕੂਲ ਗਲਤ ਆ। ਪੋਲੀਟੀਕਲ ਪਾਰਟੀਆਂ ਉਹਨਾਂ ਕੋਲ ਫੰਡ ਲੈਂਦੀਆਂ, ਉਹਨਾਂ ਕੋਲ ਵਗਾਰਾਂ ਲੈਂਦੀਆਂ, ਰੈਲੀ ਤੇ ਬੱਸਾਂ ਲੈਂਦੀਆਂ। ਇਸੇ ਕਰਕੇ ਤਿੰਨ ਕਰੋੜ ਮਾਪਿਆਂ ਦੇ ਬਚਾਉਣ ਦੀ ਏਜੰਡਾ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋ ਤੇ ਨਹੀਂ। ਆ ਇੱਕ ਸਭੇ ਘੋਸ਼ਣਾ ਪੱਤਰ ਆ ਜਿਹਦੀ ਪ੍ਰਮਾਣਿਕਤਾ ਕੋਈ ਨਹੀਂ, ਜਿਹਨੂੰ ਕਿਸੇ ਡਿਪਾਰਟਮੈਂਟ ਨੇ ਰਿਲੀਜ਼ ਨਹੀਂ ਕੀਤਾ, ਜਿਹਨੂੰ ਗਵਰਨਮੈਂਟ ਨੇ, ਐਜੂਕੇਸ਼ਨ ਨੇ ਅਪਲੋਡ ਨਹੀਂ ਕੀਤਾ। ਇਹਦੇ ਆਧਾਰ ਤੇ ਉਹ ਮਾਨਤਾ ਲੈਂਦੇ ਆ ਰਹੇ ਪਿਛਲੇ ਚੌਦਾਂ ਸਾਲਾਂ ਤੋਂ, ਜਦੋਂ ਕਿ ਇਹਦੇ ਵਿੱਚ ਉਹਨੇ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਦਾ ਵੇਰਵਾ ਨਹੀਂ ਦਿੱਤਾ। ਕੋਈ ਵੀ private school annual fund, building fund, tuition fund unnecessary ਲੈ ਹੀ ਨਹੀਂ ਸਕਦਾ। ਇਹ ਹਰ ਸਾਲ ਦਾਖਲੇ ਕਰਦੇ, ਹਰ ਸਾਲ ਰਜਿਸਟ੍ਰੇਸ਼ਨ ਫੀਸਾਂ ਵੀ ਲਈ ਜਾਂਦੇ, ਇਹ ਗੈਰ ਕਾਨੂੰਨੀ ਆ। ਜੇਕਰ ਮੰਗਲਵਾਰ ਤੱਕ ਪੰਜਾਬ ਸਰਕਾਰ ਨੇ ਸਾਡੀ ਇਸ ਆਵਾਜ਼ ਤੇ ਸੂਮੋਟੋ ਨਾ ਲਿਆ, ਤਾਂ ਮੰਗਲਵਾਰ National Youth Party Punjab High Court 'ਚ ਜਾ ਕੇ ਉਹਨਾਂ ਸਕੂਲਾਂ ਤੇ ਸਟੇ ਲਏਗੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਨੇ। ਜਿਹੜਾ ਵੀ ਸਕੂਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਪਿਆਂ ਦੀ ਲੁੱਟ ਖਸੁੱਟ ਕਰ ਰਿਹਾ, ਜਿਹੜਾ ਵੀ ਕਿਸੇ ਬੱਚੇ ਨੂੰ ਹਰਾਸਮੈਂਟ ਕਰ ਰਿਹਾ, ਬੱਚੇ ਦੇ ਅਧਿਕਾਰਾਂ ਦਾ ਹਨਨ ਕਰ ਰਿਹਾ, ਅਸੀਂ ਉਹਨੂੰ ਹਾਈ ਕੋਰਟ, ਮਾਨਯੋਗ Punjab and Haryana High Court ਦੇ ਕਟਹਿਰੇ 'ਚ ਖੜਾ ਕਰਕੇ ਉਹਦੀ ਜਵਾਬ ਤਲਬੀ ਯਕੀਨੀ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਅੱਜ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਜਿਹੜੇ ਕਿ ਸਿੱਖਿਆ ਦੇ ਮੁੱਦੇ ਤੇ। ਅਸੀਂ ਅਕਸਰ ਦੇਖਦੇ ਵੀ ਪੰਜਾਬ ਸਰਕਾਰ ਸਿੱਖਿਆ ਦੇ ਮੁੱਦੇ ਨੂੰ ਲੈ ਕੇ ਹਮੇਸ਼ਾ ਹੀ ਗੱਲਬਾਤ ਕਰਦੀ ਆ ਵੀ ਸਿੱਖਿਆ ਜਿਹੜੀ ਆ ਬਹੁਤ ਜ਼ਰੂਰੀ ਆ ਅਤੇ ਹਰ ਇੱਕ ਸਕੂਲਾਂ ਵਿੱਚ ਬੱਚਿਆਂ ਨੂੰ ਜਿਹੜੀ ਕਿ ਪੜ੍ਹਾਈ ਨੂੰ, ਸਿੱਖਿਆ ਨੂੰ ਲੈ ਕੇ ਜਿਹੜਾ ਅ, ਅੱਗੇ ਲਿਆ ਜਾਵੇ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਨੈਸ਼ਨਲ ਯੂਥ ਪਾਰਟੀ ਦੇ ਪੰਜਾਬ ਪ੍ਰਧਾਨ ਸਤਨਾਮ ਸਿੰਘ ਗਿੱਲ। ਸਤਨਾਮ ਸਿੰਘ ਗਿੱਲ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਸਤਨਾਮ ਸਿੰਘ ਗਿੱਲ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ punjabi lok channel 'ਚ।
ਸਤਿ ਸ਼੍ਰੀ ਅਕਾਲ ਜੀ। ਨੈਸ਼ਨਲ ਯੂਥ ਪਾਰਟੀ ਵੱਲੋਂ ਔਰ ਸਰਦਾਰ ਓਂਕਾਰ ਸਿੰਘ ਸੋਨੂ ਜਨਰਲ ਸੈਕਟਰੀ ਵੱਲੋਂ ਅਸੀਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦੇ ਹਾਂ ਗਰੇਵਾਲ ਸਾਹਿਬ, ਤਾਂ ਕਿ ਤੁਸੀਂ ਲੋਕਾਂ ਦੀ ਜਿਹੜੀ ਆਵਾਜ਼ ਆ ਇਹਨੂੰ ਬੁਲੰਦ ਕਰਨ ਲਈ ਜਿਹੜਾ ਤਹੱਈਆ ਕੀਤਾ ਹੈ ਕਾਬਲੇ ਤਾਰੀਫ ਆ।
ਤੇ ਗੱਲ ਕਰੀਏ ਸਤ- ਅ, ਸਤਨਾਮ ਸਿੰਘ ਗਿੱਲ ਜੀ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਆ, ਪੰਜਾਬ ਸਰਕਾਰ ਕਿੰਨੀ ਕੁ ਸਥਿਰ ਆ ਜਿਹੜੀ ਕਿ ਖਾਸ ਕਰਕੇ ਪੰਜੀ ਪਰਸੈਂਟ ਜਿਹੜਾ ਕੋਟਾ ਵਾ ਰਾਖਵੇਂਕਰਨ ਨੂੰ ਲੈ ਕੇ, ਤੇ ਪੰਜਾਬ ਦੇ ਲੋਕ ਜਿਹੜੇ ਖਾਸ ਕਰਕੇ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਵਾਲੇ ਕਿੰਨੇ ਕੁ ਪੰਜਾਬ ਸਰਕਾਰ ਦੀ ਜਿਹੜੀ ਆ ਪੰਜੀ ਪਰਸੈਂਟ ਕੋਟੇ ਨੂੰ ਜਿਹੜਾ ਲਾਗੂ ਕਰਦੇ ਜਾਂ ਮੰਨਦੇ ਨੇ ਚੀਜ਼ ਨੂੰ?
ਸਭ ਤੋਂ ਪਹਿਲੀ ਗੱਲ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣਾ ਚਾਹੁੰਦਾ, ਅਠਾਰਾਂ ਨਵੰਬਰ ਦੋ ਹਜ਼ਾਰ ਦਸ ਨੂੰ ਇੱਕ ਨੋਟੀਫਿਕੇਸ਼ਨ punjab govt ਨੇ ਜਾਰੀ ਕੀਤਾ, ਜਿਹਦੇ ਮੁਤਾਬਕ ਜਿੰਨੇ ਵੀ ਗਰੀਬ ਲੋਕ ਨੇ, ਗਰੀਬ ਗੁਰਬੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਅਨੁਸੂਚਿਤ ਜਾਤੀਆਂ, ਜਨਜਾਤੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਹਰ ਅੰਗਰੇਜ਼ੀ ਸਕੂਲ ਦੇ ਵਿੱਚ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਦੀ ਬਹਾਲੀ ਲਈ ਪਾਬੰਦ ਕੀਤਾ। ਪਰ ਸਿਤਮ ਦੀ ਗੱਲ ਇਹ ਹੈ ਵੀ ਪਿਛਲੇ ਚੌਦਾਂ ਸਾਲਾਂ ਤੋਂ, ਦੋ ਹਜ਼ਾਰ ਨੌ ਤੋਂ ਲੈ ਕੇ ਚਾਲੂ ਵਰੇ ਤੱਕ ਪੰਜਾਬ ਦੇ ਵਿੱਚ ਇੱਕ ਵੀ ਬੱਚਾ ਕਿਸੇ ਵੀ ਸਕੂਲ ਨੇ ਫ੍ਰੀ ਆਫ ਕਾਸਟ ਐਜੂਕੇਸ਼ਨ ਦੇ ਕਨਸੈਪਟ ਤੇ ਦਾਖਲ ਹੀ ਨਹੀਂ ਕੀਤਾ। ਦੂਸਰੀ ਸਭ ਤੋਂ ਵੱਡੀ ਗੱਲ, ਮੇਰੇ ਕੋਲ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਦੋ ਨੋਟਿਸ ਆ ਜਿਹੜੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਕੀਤੇ ਆ, ਜਿਹਦੇ ਵਿੱਚ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਨੇ ਪੁਸ਼ਟੀ ਕੀਤੀ ਆ ਪੰਜਾਬ ਸਰਕਾਰ ਨੇ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌ ਨੂੰ ਪੰਜਾਬ 'ਚ ਲਾਗੂ ਨਾ ਕਰਕੇ ਦਸ ਲੱਖ ਬੱਚਿਆਂ ਦੀ ਨਸਲਕੁਸ਼ੀ ਕੀਤੀ ਔਰ ਬਾਲਾਂ ਦੇ ਅਧਿਕਾਰਾਂ ਦਾ ਵਿਆਪਕ ਪੱਧਰ ਤੇ ਜਿਹੜਾ ਵਾ ਉਹ ਹਨਨ ਕੀਤਾ ਵਾ।
ਗੱਲ ਕਰੀਏ ਸਤਨਾਮ ਸਿੰਘ ਯੋਧ ਅ, ਸਤਨਾਮ ਸਿੰਘ ਗਿੱਲ ਜੀ, ਅ, ਤੁਸੀਂ ਕਿੰਨਾ ਸਮੇਂ ਹੋ ਗਿਆ ਤੁਹਾਨੂੰ ਜਿਹੜਾ ਖਾਸ ਕਰਕੇ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਆ ਆਵਾਜ਼ ਨੂੰ, ਅ, ਜਿਹੜੇ ਲੋਕ ਮੈਂ ਅਸੀਂ ਦੇਖਿਆ ਵੀ ਜਿਹੜੇ ਲੋਕ ਅ, ਮਨਮਰਜ਼ੀ ਕਰਦੇ ਨੇ ਖਾਸ ਕਰਕੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ, ਉਹਨਾਂ ਨੂੰ ਲੈ ਕੇ ਤੁਸੀਂ ਹਮੇਸ਼ਾ ਅਸੀਂ ਦੇਖਦੇ ਵੀ ਬੜੇ ਬੁਲੰਦ ਰਹਿੰਦੇ ਹੋ, ਖਾਸ ਕਰਕੇ ਪ੍ਰਾਈਵੇਟ ਸਕੂਲਾਂ ਬੜੀ ਨਕੇਲ ਪਾਉਂਦੇ ਹੋ, ਉਹਨਾਂ ਨੇ ਬੜੇ ਜਵਾਬ ਜਵਾਬ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਜਿਹੜੀ ਲਾਈਨ ਵਿੱਚ ਆਏ ਨੂੰ ਅਤੇ ਹੁਣ ਤੱਕ ਕਿੰਨੇ ਕੁ ਪ੍ਰਾਈਵੇਟ ਸਕੂਲਾਂ ਜਿਹੜੇ ਨੇ ਮਨਮਰਜ਼ੀ ਕਰਦੇ ਨੇ ਉਹਨਾਂ ਨੂੰ ਜਿਹੜੇ ਕਿ ਹੁਣ ਤੱਕ ਉਹਨਾਂ ਦੀ ਕਾਰਵਾਈ ਕਰਾ ਚੁੱਕੇ ਹੁਣ ਤੱਕ?
ਗਰੇਵਾਲ ਸਾਹਿਬ, ਦੋ ਹਜ਼ਾਰ ਸਤਾਰਾਂ ਤੋਂ ਪੰਜਾਬ ਦੇ ਤਿੰਨ ਕਰੋੜ ਮਾਪਿਆਂ ਨੂੰ ਇਹਨਾਂ ਸਕੂਲਾਂ ਦੀ ਲੁੱਟ ਖਸੁੱਟ ਤੋਂ ਬਚਾਉਣ, ਬਾਲਾਂ ਨੂੰ ਉਹਨਾਂ ਦਾ ਹੱਕ ਤੇ ਹਕੂਕ ਦਿਵਾਉਣ। ਅਸੀਂ ਤੁਹਾਡੇ ਧਿਆਨ ਚ ਲਿਆ ਦਈਏ, ਭਾਰਤ ਦੀ ਛਿਆਸਵੀਂ ਸੋਧ ਵਿੱਚ ਸਿੱਖਿਆ ਨੂੰ ਮੌਲਿਕ ਅਧਿਕਾਰ ਦਾ ਦਰਜਾ ਦਿੱਤਾ ਗਿਆ।
ਪਰ ਸਿਤਮ ਦੀ ਗੱਲ ਹੈ, ਕਿਸੇ ਵੀ ਪ੍ਰਾਈਵੇਟ ਸਕੂਲ ਨੇ, ਚਾਹੇ ਉਹ ਐਸੋਸੀਏਟਡ ਨੇ, ਚਾਹੇ ਉਹ ਐਫੀਲੇਟਡ ਨੇ, ਚਾਹੇ ਉਹ ਅਨਏਡਡ ਸਕੂਲ ਨੇ, ਇਹਨਾਂ ਨੇ ਇੱਕ ਵੀ ਬੱਚਾ ਸਕੂਲ 'ਚ ਨਾ ਦਾਖਲ ਕਰਕੇ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਦੀ ਉਲੰਘਣਾ ਕੀਤੀ। ਉਲੰਘਣਾ ਕਰਨ ਦੇ ਬਾਵਜੂਦ ਵੀ ਇਹ ਸਕੂਲ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਮਾਨਤਾ ਕਿੱਦਾਂ ਲੈਂਦੇ ਆ ਰਹੇ ਨੇ? ਇਹ ਇਸ ਸਵਾਲ ਨੂੰ ਲੈ ਕੇ ਪੰਜਾਬ ਸਰਕਾਰ, ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਔਰ ਜ਼ਿਲ੍ਹੇ ਦੇ ਸਿੱਖਿਆ ਅਧਿਕਾਰੀ ਸਵਾਲਾਂ ਦੇ ਘੇਰੇ 'ਚ ਨੇ। ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੂੰ ਅਸੀਂ ਇੱਕ ਪਟੀਸ਼ਨ ਪਾਈ ਸੀ ਆਪਣੇ ਵੱਲੋਂ ਵੀ ਇਹ ਜਿਹੜੇ ਸਕੂਲ ਹੈ ਐਕਟ ਦੀ ਉਲੰਘਣਾ ਕਰਨ ਡਏ, ਇਹਨਾਂ ਨੂੰ ਲਿਸਟਡ ਕੀਤਾ ਜਾਵੇ, ਵੈਰੀਫਾਈ ਕੀਤਾ ਜਾਵੇ। ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡੀਪੀਆਈ ਨੂੰ ਆਰਡਰ ਕੀਤੇ, ਨੋਟਿਸ ਕੀਤੇ ਆ। ਇਹ ਨੋਟਿਸ ਹੈਗੇ ਆ ਤਿੰਨ ਚਾਰ ਵੀਹ ਸੌ ਬਾਈ ਦੇ। ਪੰਜਾਬ ਸਰਕਾਰ ਦੇ ਕਮਿਸ਼ਨ ਨੇ ਨੋਟਿਸ ਕੀਤੇ, ਪੰਜਾਬ ਸਰਕਾਰ ਦਾ ਡੀਜੀ ਡੀਪੀਆਈ, ਸੈਕਟਰੀ ਐਜੂਕੇਸ਼ਨ ਤੇ ਵੱਖ-ਵੱਖ ਵਿਭਾਗ ਤੇ ਸੈਕਸ਼ਨ ਜਿਹੜੇ ਐਫੀਲੀਏਸ਼ਨ ਦਿੰਦੇ ਆ, ਅਜੇ ਤੱਕ ਮੌਨ ਧਾਰੀ ਬੈਠੇ ਆ। ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ, ਲੋਕ ਹਿੱਤ 'ਚ ਫਤਵਾ ਨਹੀਂ ਦਿੱਤਾ, ਤਾਂ ਸਾਡੇ ਸਾਥੀ ਓਂਕਾਰ ਸਿੰਘ ਰਿਟਾਇਰਡ ਆਈਏਐਸ, ਸਰਦਾਰ ਕਿਰਪਾਲ ਸਿੰਘ ਜੀ ਖਰੜ, ਅਸੀਂ ਪੰਜਾਬ ਦੇ ਵਿੱਚ ਇੱਕ ਪੀਐਲ ਜਿਹੜੀ ਜਾਚਕਾ ਦਾਇਰ ਕੀਤੀ ਆ ਇੱਕੀ ਪੰਜ ਵੀਹ ਸੌ ਚੌਵੀ ਨੂੰ, ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ। ਹੁਣ ਇਹ ਜਵਾਬ ਦਊਗੀ ਸਰਕਾਰ ਪੰਜਾਬ ਵੀ ਤੇਰਾਂ ਸਾਲਾਂ 'ਚ ਜਿਹੜੇ ਸਕੂਲ ਐਕਟ ਦੀ ਉਲੰਘਣਾ ਕਰ ਰਹੇ ਆ, ਜਿਨ੍ਹਾਂ ਨੇ ਇੱਕ ਵੀ ਬੱਚਾ ਫ੍ਰੀ ਆਫ ਕਾਸਟ ਕਨਸੈਪਟ ਤੇ ਦਾਖਲ ਨਹੀਂ ਕੀਤਾ, ਉਹਨਾਂ ਨੂੰ ਹਰ ਸਾਲ ਮਾਨਤਾ ਕਿੱਦਾਂ ਦਿੰਦੇ ਆ ਰਹੇ ਨੇ? ਔਰ ਇਹੋ ਸਕੂਲ ਜਿਨ੍ਹਾਂ ਦੇ ਕੋਲ ਮਾਨਤਾ ਨਹੀਂ, ਅੱਜ ਵੀ ਮੇਰੇ ਕੋਲ ਲਿਸਟਡ ਆ ਉਹਨਾਂ ਸਕੂਲਾਂ ਦੀ, ਘੱਟੋ ਘੱਟ ਇੱਕ ਦਰਜਨ ਤੋਂ ਵੱਧ ਉਹ ਸਕੂਲ ਨੇ ਬਲਾਕ ਰਈਆ ਦੇ ਜਿਨ੍ਹਾਂ ਦੇ ਕੋਲ ਮਾਨਤਾ ਨਹੀਂ ਹੈ। ਨਾ ਤਾਂ ਉਹਨਾਂ ਕੋਲ ਮਾਨਤਾ ਜੇ, ਨਾ ਹੀ ਉਹਨਾਂ ਕੋਲ ਚੁਣਿੰਦਾ ਵਿਸ਼ਿਆਂ ਦੀ ਅਪਰੂਵਲ ਆ। ਜਿਹਦੇ ਕੋਲ ਕਮਰਸ ਦਾ ਮਤਲਬ ਅਪਰੂਵਲ ਆ, ਉਹ ਸੌਰੀ ਆਰਟਸ ਦੀ, ਉਹ ਕਮਰਸ ਤੇ ਮੈਡੀਕਲ ਸਾਇੰਸ ਦੇ ਬੱਚੇ ਦਾਖਲ ਕਰਕੇ ਜਿੱਥੇ ਸਰਕਾਰ ਨੂੰ ਚੂਨਾ ਲਾ ਰਿਹਾ, ਉੱਥੇ ਬੱਚਿਆਂ ਦੇ ਨਾਲ ਧੋਖਾਧੜੀ ਕਰਕੇ ਸੰਗੀਨ ਅਪਰਾਧ ਕਰ ਰਹੇ ਨੇ। ਤੋ ਇਸ ਕਰਕੇ ਅਸੀਂ ਇੱਕ ਜਿਹੜੇ ਲੈਟਰ ਲਿਖੇ ਆ Punjab State Child Protection Commission, Punjab State Human Right, D G S E, D P I, ਸਿੱਖਿਆ ਮੰਤਰੀ ਨੂੰ ਲੈਟਰ ਲਿਖ ਕੇ ਅਸੀਂ ਉਹਨਾਂ ਨੇ ਇਨਫੋਰਮ ਕੀਤਾ ਵੀ ਆਹ ਜਿਹੜੇ ਅਕਾਦਮਿਕ ਦਾਖਲੇ ਦਾ ਸੈਸ਼ਨ ਆ, ਇਸ ਸੈਸ਼ਨ ਦੇ ਵਿੱਚ ਜਿਹੜੇ ਸਕੂਲ ਅਸੀਂ ਲਿਸਟਡ ਕੀਤੇ ਆ, ਇੱਕ ਵੀ ਬੱਚਾ ਇਹ ਦਾਖਲਾ ਨਾ ਕੀਤਾ ਜਾਵੇ, ਇਹਨਾਂ ਤੇ ਰੋਕ ਲਾਈ ਜਾਵੇ। ਜੇਕਰ ਮੰਗਲਵਾਰ ਤੱਕ ਪੰਜਾਬ ਸਰਕਾਰ ਨੇ ਸਾਡੀ ਇਸ ਪੀਸੀ ਤੇ ਪ੍ਰੈਸ ਕਾਨਫਰੰਸ ਤੇ ਸਾਡੀ ਇਸ ਆਵਾਜ਼ ਤੇ ਸੂ ਮੋਟੋ ਨਾ ਲਿਆ, ਤਾਂ ਮੰਗਲਵਾਰ National Youth Party Punjab High Court 'ਤੇ ਜਾ ਕੇ ਉਹਨਾਂ ਸਕੂਲਾਂ ਤੇ ਸਟੇ ਲਏਗੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਬੱਚਿਆਂ ਨੂੰ ਦਾਖਲ ਕਰ ਰਹੇ ਨੇ ਔਰ ਜਿਹੜੇ ਮਾਪਿਆਂ ਦੀ ਅਨ ਮਤਲਬ ਅਣਅਧਿਕਾਰਤ ਤੌਰ ਤੇ ਜਿਹੜੇ ਆ ਲੁੱਟ ਖਸੁੱਟ ਕਰ ਰਹੇ ਆ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਨੂੰ ਦੱਸਣਾ ਚਾਹੁੰਦਾ ਵਾਂ ਆ ਇੱਕ ਸਵੈ ਘੋਸ਼ਣਾ ਪੱਤਰ ਆ ਜਿਹਦੀ ਪ੍ਰਮਾਣਿਕਤਾ ਕੋਈ ਨਹੀਂ, ਜਿਹਨੂੰ ਕਿਸੇ ਡਿਪਾਰਟਮੈਂਟ ਨੇ ਰਿਲੀਜ਼ ਨਹੀਂ ਕੀਤਾ, ਜਿਹਨੂੰ ਗਵਰਨਮੈਂਟ ਨੇ, ਐਜੂਕੇਸ਼ਨ ਨੇ ਅਪਲੋਡ ਨਹੀਂ ਕੀਤਾ। ਇਹਦੇ ਆਧਾਰ ਤੇ ਉਹ ਮਾਨਤਾ ਲੈਂਦੇ ਆ ਰਹੇ ਪਿਛਲੇ ਚੌਦਾਂ ਸਾਲਾਂ ਤੋਂ, ਜਦੋਂ ਕਿ ਇਹਦੇ ਵਿੱਚ ਉਹਨੇ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਦਾ ਵੇਰਵਾ ਨਹੀਂ ਦਿੱਤਾ। ਮੋਟੇ ਤੌਰ ਤੇ ਲਿਖਿਆ ਅਸੀਂ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌਂ ਦੀ ਇਨਬਿਨ ਪਾਲਣਾ ਕਰ ਰਹੇ ਹਾਂ। ਨਾ ਤਾਂ ਡੀਓ ਸਾਹਿਬ, ਨਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਇਹਨੂੰ ਸਰਟੀਫਾਈ ਕਰ ਪਾ ਰਹੇ ਆ।
ਪਰ ਗੱਲ ਕਰੀਏ ਸਤਨਾਮ ਗਿੱਲ ਜੀ, ਮੈਂ ਤੁਹਾਡਾ ਜਿਹੜੀ ਕੀ ਤੁਹਾਡਾ ਪ੍ਰੀਖਣ ਕੱਟਣ ਚਾਹੁੰਦਾ ਵਾਂ, ਮੈਨੂੰ ਦੱਸੋ ਵੀ ਕਿਉਂ ਨਹੀਂ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਨੇ ਇਹ ਕਿਉਂ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਕਿਉਂ ਇਹ ਸਰਕਾਰ ਕੋਲ ਨਹੀਂ ਡਰਦੇ? ਕਿਹੜੇ ਅਧਿਕਾਰੀ ਨੇ, ਅਸੀਂ ਦੇਖਿਆ ਵੀ ਵੱਡੇ ਵੱਡੇ ਸਰਕਾਰ ਦੇ ਅਧਿਕਾਰੀ ਨੇ, ਕਿਉਂ ਨਹੀਂ ਜਿਹੜੀਆਂ ਪ੍ਰਾਈਵੇਟ ਸਕੂਲਾਂ ਨੂੰ ਜਿਹੜੇ ਕੇਲ ਪਾਉਂਦੇ? ਅਸੀਂ ਦੇਖਦੇ ਆਏ ਦਿਨ ਹੀ ਜਿਹੜੇ ਮਾਪੇ ਨੇ ਉਹ ਉਹਨਾਂ ਦਾ ਜਿਹੜਾ ਖੂਨ ਪਸੀਨੇ ਦੀ ਜਿਹੜੀ ਕਮਾਈ ਆ ਉਹਨਾਂ ਦੀ ਜਿਹੜੀ ਲਈ ਜਾਂਦੀ ਆ। ਅਸੀਂ ਦੇਖਿਆ ਵੀ ਉਹਨਾਂ ਕੋਲ ਮਨਮਰਜ਼ੀ ਦੇ ਨਾਲ ਫੀਸਾਂ ਲਈਆਂ ਜਾਂਦੀਆਂ ਨੇ, ਮਨਮਰਜ਼ੀ ਨਾਲ ਵਰਦੀਆਂ ਹਰ ਸਾਲ ਚੇਂਜ ਹੁੰਦੀਆਂ ਨੇ, ਕਿਤਾਬਾਂ ਦੇ ਨਾਂ ਦੇ ਉੱਤੇ ਉਹਨਾਂ ਕੋਲ ਜਿਹੜਾ ਲੁੱਟ ਖਸੁੱਟ ਹੁੰਦੀ ਆ। ਇੱਕ ਹੀ ਥਾਂ 'ਤੇ ਜਿਹੜਾ ਕਿਤਾਬਾਂ ਅਸੀਂ ਕਹਿੰਦੇ ਆ ਵੀ ਵਿੱਦਿਆ ਦਾ ਮੰਦਿਰ ਆ, ਇਹਨਾਂ ਲੋਕ ਪੂਜਾ ਕਰਦੇ ਹੁੰਦੇ ਸੀ, ਪਰ ਦੇਖਿਆ ਵੀ ਉਹਨਾਂ ਨੂੰ ਇੱਕ ਥਾਂ ਜਿਹੜੇ ਕੀ ਇੱਕ ਡੀਪੂ ਤੌਰ 'ਤੇ ਬਣਾਉਂਦੇ ਵੀ ਇੱਕੋ ਥਾਂ 'ਤੇ ਸੇਲ ਕੀਤਾ ਜਾਵੇ, ਨਾ ਕਿ ਬਾਹਰੋਂ ਲਈ ਜਾਣ। ਇਸ ਤਰ੍ਹਾਂ ਦੀ ਲੁੱਟ ਖਸੁੱਟ ਤੋਂ ਮਾਂ-ਬਾਪ ਕਦੋਂ ਬਚਣਗੇ?
ਗਰੇਵਾਲ ਸਾਹਿਬ, ਆ ਮੇਰੇ ਕੋਲ ਇੱਕ ਗਜ਼ਟ ਆ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਫੀਸ ਬਿੱਲ ਸੋਧ ਆ, ਉਹਦੀ ਜੇ ਮੈਂ ਡਾਇਰੈਕਸ਼ਨ ਦੇ ਮੁਤਾਬਕ ਚੱਲਾਂ ਤਾਂ ਸਾਰੇ ਹੀ ਅਫਸਰ ਇਸ ਵੇਲੇ ਕਟਹਿਰੇ 'ਚ, ਸਵਾਲਾਂ ਦੇ ਕਟਹਿਰੇ 'ਚ ਆ। ਇਹਦੇ ਮੁਤਾਬਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਿਹੜੇ ਆ ਮੇਨ ਮੁਖੀ ਆ, ਔਰ ਇਹਦੇ ਵਿੱਚ ਅੱਠ ਪਰਸੈਂਟ ਸਿਰਫ ਫੀਸ, ਅੱਠ ਪਰਸੈਂਟ ਫੀਸ ਉੱਨੀ ਸੌ ਜਿਹੜਾ ਉੱਨੀ ਸੌ ਛਿਆਨਵੇਂ ਦਾ ਐਕਟ ਆ ਉਹਦੇ ਮੁਤਾਬਕ ਪੈਸੇ ਆ ਨੱਬੇ ਪੈਸੇ, ਅੱਸੀ ਪੈਸੇ, ਸੱਤਰ ਪੈਸੇ। ਕੋਈ ਵੀ private school annual fund, building fund, tuition fund unnecessary ਲੈ ਹੀ ਨਹੀਂ ਸਕਦਾ। ਇਹ ਹਰ ਸਾਲ ਦਾਖਲੇ ਕਰਦੇ, ਹਰ ਸਾਲ ਰਜਿਸਟ੍ਰੇਸ਼ਨ ਫੀਸਾਂ ਵੀ ਲਈ ਜਾਂਦੇ, ਇਹ ਗੈਰ ਕਾਨੂੰਨੀ ਆ। ਜਦੋਂ ਕਿ ਆਹ ਜਿਹੜੀ ਡਾਇਰੈਕਸ਼ਨ ਆ ਸੋਧ ਬਿੱਲ ਦੀ, ਹਰ ਸਕੂਲ ਪਾਬੰਦ ਆ ਵੀ ਜਿੰਨੀਆਂ ਫੀਸਾਂ ਉਹਨਾਂ ਪਿਛਲੇ ਸਾਲ ਲਈਆਂ ਉਹਨਾਂ ਨੂੰ ਡਿਸਪਲੇ ਕਰਨਾ ਪਏਗਾ, ਤਾਂ ਬੱਚਾ ਅਗਲੇ ਸੈਸ਼ਨ ਦਾਖਲ ਕਰਨਗੇ, ਨਹੀਂ ਤਾਂ ਨਹੀਂ ਕਰ ਸਕਦੇ।
ਪਰ ਅਸੀਂ ਦੇਖਿਆ ਸਤਨਾਮ ਸਿੰਘ ਗਿੱਲ ਜੀ, ਅਸੀਂ ਇਹ ਵੀ ਵੇਖਣ ਨੂੰ ਬੜਾ ਮਿਲਦਾ ਵੀ ਕਿੰਨੇ ਕੁ ਜਿਹੜੇ ਅੰਮ੍ਰਿਤਸਰ ਦੀ ਗੱਲ ਕਰੀਏ, ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰਦਾ, ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਵਿੱਚ ਇੰਨੇ ਪ੍ਰਾਈਵੇਟ ਸਕੂਲ ਨੇ, ਕਿਹੜੇ ਜਿਹੜੇ ਪ੍ਰਾਈਵੇਟ ਸਕੂਲ ਨੇ ਜਿਹੜੇ ਕਿ ਪੰਜਾਬ ਸਰਕਾਰ ਦੀ ਗਾਈਡਲਾਈਨਸ ਨੂੰ ਮੰਨਦੇ ਨੇ, ਜਿਹੜੇ ਕਿ ਇੱਕ ਰਾਖਵੇਂ ਕੋਟੇ ਰੱਖਦੇ ਨੇ, ਜਿਹੜੀ ਇਹ ਪੰਜੀ ਸੱਠ ਸੀਟਾਂ ਨੂੰ ਲੈ ਕੇ ਕਿੰਨੇ ਹੁਣ ਤੱਕ ਜਿਹੜੇ ਬੱਚੇ ਨੇ ਉਹ ਦਾਖਲੇ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਦੇਖੋ, ਸਭ ਤੋਂ ਵੱਡੀ ਗੱਲ, ਪੰਜਾਬ ਦੇ ਸਕੂਲ ਇਸ ਵੇਲੇ ਅਣਅਧਿਕਾਰਤ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੋਲੀਟੀਕਲ ਲੋਕਾਂ ਦੀ ਸ਼ਹਿ ਤੇ, ਅਫਸਰਾਂ ਦੀ ਸ਼ਹਿ ਤੇ ਚੱਲ ਰਹੇ ਨੇ। ਜਦੋਂ ਕਿ ਮੇਰੇ ਕੋਲ ਕਾਨੂੰਨ ਆ, ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਨੈਸ਼ਨਲ ਯੂਥ ਪਾਰਟੀ ਪੰਜਾਬ ਸਰਕਾਰ ਦੇ ਹੱਕ 'ਚ ਆ, ਕਾਨੂੰਨ ਦੇ ਹੱਕ 'ਚ ਆ। ਇਹ 'ਚ ਤੇ ਲਿਖਿਆ ਵਾ ਵੀ ਜੇਕਰ ਕਿਸੇ ਬੱਚੇ ਦੇ ਮਾਪੇ ਦੀ ਮੌਤ ਹੋ ਜਾਂਦੀ ਆ, ਚਾਹੇ ਉਹ ਜਿਹੜੀ ਮਰਜ਼ੀ ਕਲਾਸ 'ਚ ਆ, ਸਕੂਲ ਉਹਨੂੰ ਹਟਾ ਨਹੀਂ ਸਕਦਾ, ਔਰ ਤੋਂ ਫੀਸਾਂ ਨਹੀਂ ਮੰਗ ਸਕਦਾ, ਉਹਨੂੰ ਪੇਪਰਾਂ 'ਚੋਂ ਬਹਿਣ ਤੋਂ ਨਹੀਂ ਰੋਕ ਸਕਦਾ, ਉਹਨੂੰ ਐਡਮਿਟ ਕਾਰਡ ਦੇਣ ਤੋਂ ਨਹੀਂ ਰੋਕ ਸਕਦਾ। ਪਰ ਇਹ ਸਾਰਾ ਕੁਝ ਕਰਕੇ ਇਸ ਐਕਟ ਦੀ ਉਲੰਘਣਾ ਕਰ ਰਹੇ ਆ। ਦੂਸਰਾ ਜਿਹੜਾ ਤੁਹਾਡਾ ਸਵਾਲ ਆ, ਸਾਰੇ ਸ਼ਾਸਨ ਤੇ ਪ੍ਰਸ਼ਾਸਨ ਨੂੰ ਪਤਾ ਵੀ ਇਹ ਸਕੂਲ ਗਲਤ ਆ। ਪੋਲੀਟੀਕਲ ਪਾਰਟੀਆਂ ਉਹਨਾਂ ਕੋਲ ਫੰਡ ਲੈਂਦੀਆਂ, ਉਹਨਾਂ ਕੋਲ ਵਗਾਰਾ ਲੈਂਦੀਆਂ, ਰੈਲੀ ਤੇ ਬੱਸਾਂ ਲੈਂਦੀਆਂ। ਇਸੇ ਕਰਕੇ ਤਿੰਨ ਕਰੋੜ ਮਾਪਿਆਂ ਦੇ ਬਚਾਉਣ ਦੀ ਏਜੰਡਾ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋ ਤੇ ਨਹੀਂ ਹੈ। ਅਸੀਂ ਮਾਪਿਆਂ ਦੇ ਹੱਕ 'ਚ ਆ, ਸਕੂਲ ਦੇ ਹੱਕ 'ਚ ਨਹੀਂ ਆ। ਅਸੀਂ ਇਹਨੂੰ ਕਾਨੂੰਨ ਦੇ ਤਰੀਕੇ ਦੇ ਨਾਲ, ਕਾਨੂੰਨ ਦੀ ਰੇਂਜ ਇਹਨਾਂ ਸਕੂਲਾਂ ਨੂੰ ਲਿਆਉਣ ਲਈ ਕਾਨੂੰਨੀ ਪੱਧਰ ਤੇ ਚਾਰਾਜੋਈ ਕਰ ਰਹੇ ਹਾਂ। ਪਹਿਲੀ ਰਿਟ ਅਸੀਂ ਪਾਤੀ ਆ, ਦੂਸਰੀ ਰਿਟ ਅਸੀਂ ਪਾਉਣ ਜਾ ਰਹੇ ਹਾਂ। ਜਿਹੜਾ ਵੀ ਸਕੂਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਪਿਆਂ ਦੀ ਲੁੱਟ ਖਸੁੱਟ ਕਰ ਰਿਹਾ, ਜਿਹੜਾ ਵੀ ਕਿਸੇ ਬੱਚੇ ਨੂੰ ਹਰਾਸਮੈਂਟ ਕਰ ਰਿਹਾ, ਬੱਚੇ ਦੇ ਅਧਿਕਾਰਾਂ ਦਾ ਹਨਨ ਕਰ ਰਿਹਾ, ਅਸੀਂ ਉਹਨੂੰ ਹਾਈ ਕੋਰਟ, ਮਾਨਯੋਗ Punjab and Haryana high court ਦੇ ਕਟਹਿਰੇ 'ਚ ਖੜਾ ਕਰਕੇ ਉਹਦੀ ਜਵਾਬ ਤਲਬੀ ਯਕੀਨੀ ਬਣਾਵਾਂਗੇ।
ਪ੍ਰਤਾਪ ਸਿੰਘ ਜੀ, ਥੋੜ੍ਹੀ ਮੈਂ ਗੱਲ ਤੁਹਾਡੀ ਫਿਰ ਟੋਕਣਾ ਚਾਹਾਂਗਾ, ਕਿਉਂਕਿ ਅਸੀਂ ਅਕਸਰ ਦੇਖਦੇ ਵੀ ਖਾਸ ਕਰਕੇ ਪੰਜਾਬ ਦੀ ਮੈਂ ਗੱਲ ਕਰਦਾ, ਅੰਮ੍ਰਿਤਸਰ ਦੀ ਗੱਲ ਕਰਦਾ, ਅੰਮ੍ਰਿਤਸਰ ਦੇ ਅਜਿਹੇ ਸਕੂਲ ਨੇ ਜਿੱਥੇ ਹੁਣ ਵੀ ਜਿਹੜੇ ਕਿ ਪਹਿਲੀ ਕਲਾਸ ਤੋਂ, ਜਿਵੇਂ ਨਰਸਰੀ ਕਲਾਸ ਤੋਂ ਲੈ ਕੇ ਵੱਡੀ ਗੱਲ ਕਰੀਏ, ਜੇ ਨਰਸਰੀ ਦੀ ਗੱਲ ਕਰੀਏ, ਲੱਖ ਲੱਖ ਰੁਪਇਆ ਜਿਹੜੀ ਕਿ ਬੱਚਿਆਂ ਦੀ ਪ੍ਰਾਈਵੇਟ ਸਕੂਲ ਨੇ ਜਿਨ੍ਹਾਂ ਦੀ ਐਡਮਿਸ਼ਨਾਂ ਨੇ, ਠੀਕ ਹੈ ਨਾ। ਤੇ ਹਰ ਕਿਸੇ ਦਾ ਮੁੱਦਾ ਹੁੰਦਾ ਵੀ ਉਹਦੇ ਜਿਹੜੇ ਬੱਚੇ ਨੇ ਵੱਡਿਆਂ ਸਕੂਲਾਂ 'ਚ ਪੜ੍ਹਨ, ਪ੍ਰਾਈਵੇਟ ਸਕੂਲਾਂ 'ਚ ਪੜ੍ਹਨ, ਪਰ ਜਿਵੇਂ ਉੱਥੇ ਜਾਤ ਪਾਤ ਦੀ ਗੱਲ ਆ ਜਾਂਦੀ, ਜਾਤ ਪਾਤ ਨੂੰ ਲੈ ਕੇ ਮੈਂ ਜਿਵੇਂ ਗੱਲ ਕੀਤੀ ਆ, ਤੇ ਇਸ ਭਾਈਚਾਰੇ ਨੂੰ ਵੀ ਜਿਹੜਾ ਕਿ ਪ੍ਰਾਈਵੇਟ ਸਕੂਲਾਂ ਵਾਲੇ ਬੜੇ ਧਿਆਨ ਰੱਖਦੇ ਨੇ ਅਤੇ ਉਹਨਾਂ ਦੇ ਬੱਚਿਆਂ ਨਾਲ ਤੇ ਖਾਸ ਕਰਕੇ ਮਾਂ ਪਿਓ ਨਾਲ ਬਹੁਤ ਰਾਖਵਾਂ ਕਰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ? ਅੱਜ ਵੀ ਜਿਹੜਾ ਅਸੀਂ ਦੇਖਦੇ ਆ ਵੀ ਐਸੀ ਭਾਈਚਾਰੇ ਸਾਡੇ ਸਮਾਜ ਨੂੰ ਬੜੀ ਵੱਡੀ ਦੇਣ ਆ, ਕਿਤੇ ਨਾ ਕਿਤੇ ਸਾਡੇ ਜਿਹੜੇ ਵੱਡੇ ਵੱਡੇ ਅਫਸਰ ਵੀ ਇਸ ਭਾਈਚਾਰੇ ਹੈਗੇ, ਪਰ ਉਹਨਾਂ ਦੇ ਬੱਚਿਆਂ ਦੇ ਜਾਂ ਆਮ ਬੱਚਿਆਂ ਦੇ ਜਿਹੜੇ ਐਸੀ ਭਾਈਚਾਰੇ ਦੇ ਬੱਚੇ ਨੇ ਜਾਂ ਮਾਤਾ ਪਿਤਾ, ਅੱਜ ਵੀ ਉਹਨਾਂ ਰਾਖਵਾਂ ਕਰਨ ਉਹਨਾਂ ਦਾ, ਅੱਜ ਵੀ ਉਹਨਾਂ ਕਿਤੇ ਉਹਨਾਂ ਨੂੰ ਮਾੜੀ ਨਿਗਾਹ ਨਾਲ ਵੇਖਿਆ ਜਾਂਦਾ।
ਦੇਖੋ, ਇਹ ਜਿੰਨੇ ਵੀ ਪ੍ਰਾਈਵੇਟ ਸਕੂਲ ਨੇ ਜਿਹੜੇ ਗੈਰ ਸਹਾਇਤਾ ਮਾਨਤ ਪ੍ਰਾਪਤ ਨੇ, ਇਹ no profit no loss concept ਤੇ ਕੰਮ ਕਰਦੇ ਆ। ਪਰ ਹੋਇਆ ਕੀ ਆ, ਫੀਸਾਂ, ਫੰਡਾਂ, ਦਾਖਲਿਆਂ ਤੇ ਨਕੇਲ ਪਾਉਣ ਲਈ ਪੰਜਾਬ ਸਰਕਾਰ ਨੇ ਪੰਜਾਬ ਰਾਜ ਫੀਸ ਰੈਗੂਲੇਟਰੀ ਕਮਿਸ਼ਨ ਬਣਾਇਆ। ਜ਼ਿਲ੍ਹੇ ਲੈਵਲ ਤੇ ਡਿਪਟੀ ਕਮਿਸ਼ਨਰ ਜਿਹੜਾ ਉਸ ਰੈਗੂਲੇਟਰੀ ਫੀਸ ਕਮੇਟੀ ਦਾ ਚੇਅਰਮੈਨ ਆ। ਜਦ ਇਹ ਸਕੂਲ ਮਾਨਤਾ ਲੈਂਦੇ ਆ, ਇਹ ਕਹਿੰਦੇ ਅਸੀਂ ਨਸਲੀ ਵਿਤਕਰਾ ਨਹੀਂ ਕਰਾਂਗੇ, ਅਸੀਂ ਭਾਈਚਾਰਕ ਤੌਰ ਤੇ ਚਲਾਵਾਂਗੇ, ਅਸੀਂ ਵੈਲਫੇਅਰ ਤੌਰ ਤੇ ਚਲਾਵਾਂਗੇ। ਅੱਜ ਵੀ ਇਹਨਾਂ ਸੁਸਾਇਟੀਆਂ, ਇਹਨਾਂ ਦੇ ਟਰਸਟਾਂ ਨੂੰ ਤੁਸੀਂ ਐਗਜ਼ਾਮ ਕਰਾ ਲਓ, ਜਿਹੜਾ ਹਲਫਨਾਮਾ ਵਾ ਉਹ 'ਚ ਇਹੋ ਹੀ ਆ। ਜਿਹੜਾ ਮਸਲਾ ਤੁਸੀਂ ਕਿਹਾ ਜਾਤੀ ਤੌਰ ਤੇ ਵਿਤਕਰੇ ਦਾ, ਇਹ ਅਸਲ ਦੇ ਵਿੱਚ ਉਸ ਐਕਟ ਦੀ ਉਲੰਘਣਾ ਵਾ ਜਿਹੜਾ ਐਕਟ ਸਾਨੂੰ ਮੌਲਿਕ ਅਧਿਕਾਰ ਦਿੰਦਾ, ਸਾਨੂੰ ਸਾਡੇ ਬਾਲਾਂ ਨੂੰ ਰਾਈਟਸ ਦਿੰਦਾ ਵਾ, ਸਾਨੂੰ ਇੱਕ ਸਾਰ ਇੱਕੇ ਭਾਈਚਾਰੇ 'ਚ ਸਾਰੇ ਭਾਈਚਾਰੇ ਨੂੰ ਸਾਂਝੇ, ਸਾਡਾ ਜਿਹੜਾ ਸੱਭਿਅਕ ਮਾਹੌਲ ਆ, ਸਾਡਾ ਜਿਹੜਾ ਸਹਿਚਾਰ ਆ, ਉਹਨੂੰ ਅਪਰੂਵਲ ਕਰਦਾ। ਜਿਹੜੇ ਸਕੂਲ ਜਾਤ ਪਾਤ ਨੂੰ ਬੜਾਵਾ ਦਿੰਦੇ ਆ, ਉਹਨਾਂ ਤੇ ਐਟਰੋਸਿਟੀ ਐਕਟ ਉੱਨੀ ਸੌ ਉਨਾਨਵੇਂ ਤਹਿਤ ਕਾਰਵਾਈ ਵੀ ਬਣਦੀ ਆ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ, ਪੰਜਾਬ ਔਰ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਨੂੰ ਜਨਤਕ ਹਿੱਤ 'ਚ ਅਪੀਲ ਕਰਦਾ, ਜਿਹੜੇ ਸਕੂਲ ਸ਼ਡਿਊਲਡ ਕਾਸਟ ਬੱਚਿਆਂ ਨੂੰ, ਦੱਬੇ ਕੁਚਲੇ ਸਮਾਜ ਦੇ ਬੱਚਿਆਂ ਨਾਲ ਵਿਤਕਰਾ ਕਰਦੇ ਜਾਂ ਉਹਦੇ ਮਾਪਿਆਂ ਨਾਲ ਵਿਤਕਰਾ ਕਰਦੇ ਜਾਂ ਮਿਸਬਿਹੇਵ ਕਰਦੇ ਆ, ਉਹਨਾਂ ਦਾ ਸੂਅ ਮੋਟੋ ਲੈ ਕੇ ਕੁਇਕਲੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ, ਤਾਂ ਕਿ ਦਲਿਤ ਸਮਾਜ ਦਾ, ਅਨੁਸੂਚਿਤ ਜਾਤੀ ਸਮਾਜ ਦਾ, ਦੱਬੇ ਕੁਚਲੇ ਸਮਾਜ ਦਾ ਜਿਹੜਾ ਵਾ ਭਾਰਤੀ ਸੰਵਿਧਾਨ ਤੇ ਭਰੋਸਾ ਬਹਾਲ ਹੋ ਸਕੇ।
ਸਤਨਾਮ ਸਿੰਘ ਗਿੱਲ ਜੀ, ਮੇਰਾ ਲਾਸਟ ਸਵਾਲ ਹੈ ਜੀ, ਜੇਕਰ ਤੁਹਾਡੇ ਕੋਲ ਕੋਈ ਹੁਣ ਵੀ ਆਉਂਦਾ ਮੰਨ ਲਓ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਪਰਿਵਾਰ ਤੁਹਾਨੂੰ ਮਿਲਦਾ ਆ ਕੇ ਜਿਨ੍ਹਾਂ ਦੇ ਬੱਚਿਆਂ ਦੇ ਨਾਲ ਪ੍ਰਾਈਵੇਟ ਸਕੂਲਾਂ ਵਾਲੇ ਜਿਹੜੇ ਕਿ ਧੱਕੇ ਕਰ ਰਹੇ ਨੇ, ਖਾਸ ਕਰਕੇ ਜਾਤ ਪਾਤ ਨੂੰ ਲੈ ਕੇ ਜਾਂ ਸਕੂਲ ਦੀਆਂ ਵਾਧੀਆਂ ਫੀਸਾਂ ਨੂੰ ਲੈ ਕੇ, ਤੁਹਾਡੇ ਵੱਲੋਂ ਕੀ ਐਕਸ਼ਨ ਹੋਊਗਾ? ਤੇ ਖਾਸ ਕਰਕੇ ਜੇ ਸਕੂਲਾਂ ਵਾਲੇ ਜਿਹੜੇ ਅਧਿਆਪਕ ਨੇ, ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਸਾਡੇ ਕੈਮਰੇ ਸਾਹਮਣੇ ਕੀ ਉਹਨਾਂ ਨੂੰ ਸਖਤ ਹਦਾਇਤਾਂ ਦਓਗੇ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾਊ ਤੁਹਾਡੀ ਨੈਸ਼ਨਲ ਯੂਥ ਪਾਰਟੀ ਵੱਲੋਂ?
ਦੇਖੋ, ਅਸੀਂ ਪ੍ਰਾਈਵੇਟ ਸਕੂਲਾਂ ਦੇ ਸੰਚਾਲਕਾਂ, ਮੈਨੇਜਮੈਂਟ ਟਰਸਟੀ, ਪ੍ਰਿੰਸੀਪਲ ਸਾਹਿਬਾਨ ਔਰ ਸਾਰੇ ਪ੍ਰਬੰਧਕਾਂ ਨੂੰ ਸਨਿਮਰ ਬੇਨਤੀ ਕਰਦੇ ਆ, ਪਬਲਿਕ ਹਿੱਤ 'ਚ ਤੁਸੀਂ ਕਾਇਦੇ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਰੂਲ ਨੇ ਐਜੂਕੇਸ਼ਨ ਦੇ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਜੋ ਕਾਇਦਾ ਨੇ, ਉਹਦੀ ਪਾਲਣਾ ਕਰੋ। ਜੇ ਤੁਸੀਂ ਪੇਰੈਂਟਸ ਨਾਲ, ਬੱਚੇ ਨਾਲ ਮਿਸਬਿਹੇਵ ਕਰੋਗੇ, ਬਾਲਾਂ ਦੇ ਅਧਿਕਾਰਾਂ ਦਾ ਹਨਨ ਕਰੋਗੇ ਜਾਂ ਕੋਈ ਲਾਅ ਵਾਇਲੈਂਟ ਕਰੋਗੇ, National Youth Party public interest ਦੇ ਵਿੱਚ ਤੁਹਾਡੇ ਖਿਲਾਫ ਕਾਨੂੰਨੀ ਪੱਧਰ ਤੇ ਚਾਰਾਜੋਈ ਵੀ ਕਰੇਗੀ। ਜੇ ਲੋੜ ਪਈ ਅਸੀਂ ਵੀ ਪਬਲਿਕ ਲੈ ਕੇ, ਜਥੇਬੰਦੀਆਂ ਲੈ ਕੇ, ਅਵਾਮੀ ਜਥੇਬੰਦੀਆਂ ਲੈ ਕੇ ਤੁਹਾਡੀ ਘੇਰਾਬੰਦੀ ਵੀ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਤਨਾਮ ਸਿੰਘ ਗਿੱਲ ਕਿ ਨੈਸ਼ਨਲ ਯੂਥ ਪਾਰਟੀ ਦੇ ਆਗੂ ਨੇ ਅਤੇ ਉਹਨਾਂ ਨੇ ਖਾਸ ਕਰਕੇ ਅੱਜ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਅੜੇ ਹੱਥੀਂ ਲਿਆ ਅਤੇ ਉਹਨਾਂ ਕਿਹਾ ਵੀ ਪ੍ਰਾਈਵੇਟ ਸਕੂਲਾਂ ਵਾਲੇ ਜੇਕਰ ਮਾਂ-ਬਾਪ ਦੀ ਜਿਹੜੇ ਕਿ ਉਹਨਾਂ ਦੀ ਮਿਹਨਤ ਦੀ ਕਮਾਈ ਨੂੰ ਉਹ ਜਿਹੜੇ ਕਿ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੁੰਦੀ ਆ, ਉਹਨਾਂ ਨੂੰ ਲੁੱਟ ਖਸੁੱਟ ਤੋਂ ਬਚਣ ਵਾਸਤੇ ਕਿਹਾ ਵਾ, ਕਿਉਂਕਿ ਅਸੀਂ ਦੇਖਦੇ ਵੀ ਆਏ ਦਿਨ ਜਦੋਂ ਫੀਸਾਂ ਆਉਂਦੀਆਂ ਨੇ, ਦਾਖਲੇ ਆਉਂਦੇ ਨੇ ਤੇ ਦਾਖਲੇ ਦੇ ਰੂਪ ਵਿੱਚ ਮੋਟੀਆਂ ਜਿਹੜੀਆਂ ਰਕਮਾਂ ਜਿਹੜੀਆਂ ਵਸੂਲੀ ਜਾਂਦੀਆਂ ਨੇ ਅਤੇ ਉਹਨਾਂ ਕਿਹਾ ਵੀ ਪ੍ਰਾਈਵੇਟ ਸਕੂਲਾਂ ਵਾਲੇ ਇਸ ਤੋਂ ਬਾਜ਼ ਆ ਜਾਣ, ਨਹੀਂ ਤੇ ਉਹਨਾਂ ਤੇ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਪ੍ਰਾਈਵੇਟ ਸਕੂਲਾਂ ਵਾਲੇ ਕਦੋਂ ਤੱਕ ਇਸ ਨੂੰ ਲੈਂਦੇ ਨੇ ਅਤੇ ਆਮ ਜਿਹੜੇ ਪਰਿਵਾਰਕ ਨੇ ਜਾਂ ਆਮ ਮਾਂ-ਬਾਪ, ਆਮ ਜਿਹੜੇ ਮਾਂ-ਬਾਪ ਨੇ, ਉਹਨਾਂ ਨੂੰ ਜਿਹੜਾ ਕਿ ਕਦੋਂ ਤੱਕ ਇਹਨਾਂ ਦੀ ਰਾਹਤ ਮਿਲਦੀ ਆ, ਉਹ ਦੇਖਣਾ ਆਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।